ਜਿਥੇ ਸ਼ਹਿਰ ਦੇ ਪੁਲਿਸ ਨੇ ਇਹ ਚਲਾਣ ਦੇ ਲਈ ਨਾਕੇਬੰਦੀ ਕੀਤੀ ਉੱਥੇ ਪੁਲਿਸ ਨੇ ਸ਼ਾਮ ਉਹ ਦੇਰ ਰਾਤ ਤੱਕ ਡਰਿੰਕ ਐਂਡ ਡਰਾਈਵ ਕਰਨ ਵਾਲਿਆਂ ਖਿਲਾਫ ਵਿਸ਼ੇਸ਼ ਮਹਿੰਮ ਚਲਾਈ ਹੈ ਇਸ ਦੌਰਾਨ ਪੁਲਿਸ ਨੇ ਸ਼ਹਿਰ ਦੇ ਪ੍ਰਮੁੱਖ ਇਲਾਕਿਆਂ ਦੇ ਵਿੱਚ ਨਾਕੇ ਬੰਦੀ ਕਰਕੇ ਆਉਣ ਜਾਣ ਵਾਲੇ ਲੋਕਾਂ ਦੀ ਡਰਿੰਕ ਅਤੇ ਡਰਾਈਵ ਦੀ ਚੈਕਿੰਗ ਕੀਤੀ ਹੈ ਇਹ ਮਹਿੰਮ ਪੁਲਿਸ ਵੱਲੋਂ ਰੋਜ਼ਾਨਾ ਸਵੇਰੇ 8 ਵਜੇ ਤੋਂ 11 ਵਜੇ ਤੱਕ ਚਲਾਈ ਜਾਵੇਗੀ ਪੁਲਿਸ ਨੇ ਇਹ ਮਹਿੰਮ ਬੁੱਧਵਾਰ ਨੂੰ ਰਾਤ ਨੂੰ ਜੜਾ ਪਾਰ ਬਾਜ਼ਾਰ ਰਾਮਾ ਮੰਡੀ ਅਤੇ ਮਾਡਲ ਟਾਊਨ ਦੇ ਵਿੱਚ ਸ਼ੁਰੂ ਕੀਤੀ ਹੈ ਹਾਂ ਜੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਉਹਦੇ ਬਾਰੇ ਬਰੀਫ ਕਰਿਓ ਅੱਜ ਜੀ ਸਵੇਰ ਤੋਂ ਹੀ ਅਸੀਂ ਜਿਹੜਾ ਵੈ ਈ-ਲਰਨਿੰਗ ਮਸ਼ੀਨਾਂ ਦੇ ਤੁਹਾਨੂੰ ਵੱਖ-ਵੱਖ ਪੁਆਇੰਟਾਂ ਤੇ ਟ੍ਰੈਫਿਕ ਚਲਾਨ ਜਿਹੜੇ ਹੈ ਕਰ ਰਹੇ ਆ ਟ੍ਰੈਫਿਕ ਜਿੱਦਾਂ ਦੀ ਤੁਹਾਨੂੰ ਪਤਾ ਹੀ ਹੈ ਹੁਣ ਇੱਕ ਸਬਜੈਕਟ ਸਿਰਫ ਟ੍ਰੈਫਿਕ ਰੈਗੂਲੇਸ਼ਨ ਦਾ ਨਹੀਂ ਰਿਹਾ ਇਹ ਰੋਡ ਸੇਫਟੀ ਦਾ ਮੁੱਦਾ ਵੀ ਬਣ ਚੁੱਕਾ ਹੈ ਜੀ ਬਹੁਤ ਸਾਰਾ ਜਿਹੜਾ ਮਾਨਯੋਗ ਸੀਐਮ ਸਾਹਿਬ ਉਕਰਾਨਾ ਕਰ ਰਹੇ ਹੈ ਕਿ ਰੋਡ ਜਿਹੜੀਆਂ ਆਪਣੀਆਂ ਸੇਫ ਕੀਤੀਆਂ ਜਾਣ ਜਿਹਦੇ ਵਾਸਤੇ ਸੜਕ ਸੁਰੱਖਿਆ ਫੋਰਸ ਵੀ ਬਣਾਈ ਗਈ ਹੈ ਤੇ ਹੁਣ ਟ੍ਰੈਫਿਕ ਪੁਲਿਸ ਦੀ ਵੀ ਇਹੀ ਮੁਹਿੰਮ ਹੈ ਕਿ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਅਵੇਰਨੈਸ ਵੀ ਦਈਏ ਬਟ ਜਿਹੜੇ ਫਿਰ ਵੀ ਉਹਦੀ ਵਾਇਲੇਸ਼ਨ ਕਰਦੇ ਆ ਉਹਨਾਂ ਦੇ ਸਖਤੀ ਨਾਲ ਚਲਾਨੀ ਦਿੱਤੇ ਜਾਣ ਤਾਂਕਿ ਸਾਡੀਆਂ ਰੋਡਸ ਸੇਫ ਹੋਣ ਤੇ ਆ ਜੀ ਇੱਥੇ ਤੇ ਫੈਡੇਸਟਰੀਅਨਸ ਨੇ ਹੋਰ ਲੋਕ ਚੱਲ ਰਹੇ ਆ ਉਹ ਵੀ ਸੋਚਦਾ ਹੈ ਜੀ ਸਰ ਜਿਹੜਾ ਨਾਕਾ ਹੈ ਕਿੱਥੇ ਕਿੱਥੇ ਕਿਹੜੀ ਕਿਹੜੀ ਥਾਂ ਤੇ ਲੱਗਾ ਸਤੇ ਅੱਜ ਸਵੇਰ ਦੀ ਜਿਹੜੀ ਸਾਡੀ ਸ਼ਾਮ ਦੀ ਮੁਹਿੰਮ ਚੱਲ ਰਹੀ ਸੀ ਜੀ ਉਦੋਂ ਅਸੀਂ 14 ਪੁਆਇੰਟਾਂ ਤੇ 14 ਪੁਲਿਸ ਸਟੇਸ਼ਨ ਦੇ ਐਸ ਐਚ ਓ ਨਾਲ ਮਿਲ ਕੇ ਜੀ ਪੂਰੀ ਸ਼ਾਮ ਨੂੰ ਇਹ ਡਰਾਈਵ ਜਿਹੜੀ ਹੈ ਚਲਾਈ ਹੈ ਜ ਜਿਹਦੇ ਵਿੱਚ ਵੱਖ-ਵੱਖ ਪੁਆਇੰਟਾਂ ਤੇ ਜਿਹੜੀਆਂ ਨਾਕਾ ਬੰਦੀ ਕੀਤੀ ਗਈ ਹੈ ਹੁਣ ਜਿਹੜੀ ਸਾਡੀ ਰਾਤ ਦੀ ਟ੍ਰੈਫਿਕ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ ਇਹ ਸਪੈਸੀਫਿਕਲੀ ਡਰੰਕਨ ਡਰਾਈਵਿੰਗ ਤੇ ਚੱਲ ਰਹੀ ਹੈ ਜੀ ਜਿਸ ਦੇ ਜਿਸ ਦਾ ਸਰ ਕੋਈ ਉਨੇ ਦੇ ਕੀ ਕਾਰਵਾਈ ਹੋਏਗੀ ਹੰਦੇ ਸਾਡੇ ਕੋਲ ਜੀ ਤੁਸੀਂ ਜਿਹੜਾ ਦੇਖ ਸਕਦੇ ਹੋ ਐਲਕੋਮੀਟਰ ਮੌਜੂਦ ਨੇ ਈ ਚਲਰਿੰਗ ਮਸ਼ੀਨਾਂ ਮੌਜੂਦ ਨੇ ਕੋਈ ਵੀ ਡਰੰਕਨ ਡਰਾਈਵਿੰਗ ਵਾਲਾ ਜੇ ਤੁਹਾਨੂੰ ਸਾਾਨੂੰ ਕੇਸ ਆਂਦਾ ਹੈ ਅਸੀਂ ਪਹਿਲਾਂ ਆਪਣੀ ਮਸ਼ੀਨਸ ਥਰੂ ਉਹਦਾ ਚੈੱਕ ਕਰਦੇ ਹਾਂ ਕਿ ਉਹਦਾ ਐਲਕੋਹਲ ਜਿਹੜਾ ਕੈਲਕੂਲੇਸ਼ਨ ਹੈ ਉਹ ਕਿੰਨੀ ਹੈ ਉਸ ਤੋਂ ਬਾਅਦ ਜਿਹੜੀ ਹੈ ਚਲਾਨ ਮਸ਼ੀਨ ਦੇ ਥਰੂ ਉਹਦਾ ਚਲਾ ਲਿੱਤਾ ਜਾਂਦਾ ਜੀ ਸਰ ਜਿਹੜਾ ਡਰਿੰਕਨ ਡਰਾਈਵਰ ਚਲਾਨ ਹੋ ਕੀ ਅਮਾਉਂਟ ਦਾ ਹੈਗਾ ਸਰ ਇਹ ਪਾਧੀਆ ਦਾ ਚਲਾਨ ਜੀ ਜਿਹੜਾ ਕੀਤਾ ਜਾਂਦਾ ਵੈ ਇਹ ਮੌਕੇ ਤੇ ਵੀ ਪੇ ਕੀਤਾ ਜਾ ਸਕਦਾ ਵੈ ਨਹੀਂ ਤਾਂ ਉਹ ਡਾਕੂਮੈਂਟ ਅਗਲੇ ਦਿਨ ਜੱਫਤ ਹੋ ਜਾਣਗੇ ਤੇ ਆਟੇ ਆਫਿਸ ਵੀ ਦੇ ਦਿੱਤੇ ਤੇ ਸਰ ਜਿਹੜੀ ਆ ਮਹੀਮਾ ਲਗਾਤਾਰ ਇੱਧੇ ਚਲਦੀ ਰਹੇਗੀ ਹਾਂਜੀ ਜੀ ਹੁਣ ਰੋਜ਼ ਦੇ ਬੇਸਿਸ ਤੇ ਦਿਨ ਰਾਤ ਦੇ ਹਿਸਾਬ ਨਾਲ ਨਾਕਾਬੰਦੀ ਕਰਕੇ ਇਹ ਮਹੀਮਾ ਚਲਾਈ ਜਾਏਗੀ ਤਾਂ ਕਿ ਜਿਲੰਦਰ ਦੀਆਂ ਸੜਕਾਂ ਨੂੰ ਸੁਰੱਖਿਤ ਤੇ ਸੇਫ ਬਣਾਇਆ ਜਾ ਸਕੇ ਸਰ ਕਿੱਦਾਂ ਆਪਾਂ ਦੇਖਦੇ ਹਾਂ ਕਿ ਇੱਕ ਨਾ ਛੋਟੀ ਜਿਹੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਕੱਲ ਦੀ ਕਿ ਇੱਕ ਟਾਬੇ ਵਾਲੇ ਦੇ ਨਾਲ ਜਦੋਂ ਪੁਲਿਸ ਮੁਲਾਜ਼ਮ ਨੇ ਗਏ ਸੀ ਔਰ ਬੰਦ ਕਰਨ ਵਾਸਤੇ ਪਰ ਉਹ ਪੁਲਿਸ ਮੁਲਾਜ਼ਮ ਤੇ ਪਰ ਕਲਾਬ ਬੋਲ ਰਹਾ ਪਿਆ ਸੀਗਾ ਤੇ ਉਹਦੇ ਕੋਈ ਸਰਕਾਰ ਕਾਰਵਾਈ ਹੋਈ ਹੈ ਕੋਈ ਇਸ ਸੰਬੰਧਿਤ ਐਸਐਚਓ ਸਾਹਿਬ ਦੇ ਰਹੇ ਖਾਨੇ ਦੇ ਹੈਗੇ ਆ ਉਹ ਕਾਰਵਾਈ ਕਰ ਰਹੇ ਉਹ ਬੇਤਾ ਜਾਣ ਕਰਦੇ ਜੀ ਤੇ ਸਰ ਜਿੱਦਾਂ ਕਿ ਹੁਣ ਸੀਪੀ ਸਾਹਿਬ ਕੀ ਤੁਸੀਂ ਅੰਪਬਲਿਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਿ ਮੈਂ ਕਹਾਂ ਮਾਨਯੋਗ ਸੀਪੀ ਸਾਹਿਬ ਦੀ ਦਿਸ਼ਾ ਨੇ ਦੇਸ਼ ਦੇ ਅੰਦਰ ਅਸੀਂ ਜਨਤੰਤਰ ਦੀ ਸੰਕਟਾ ਨੂੰ ਸੇਸ ਬਣਾਣਾ ਚਾਹੁੰਦੇ ਆ ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਸਖਤੀ ਨਾਲ ਕੀਤੀ ਜਾਵੇ ਅਸੀਂ ਅੰਨ ਨੂੰ ਅਵੇਰਨੈਸ ਕੈਂਪੇਨ ਵੀ ਚਲਾ ਰਹੇ ਆ ਪਰ ਜੇਕਰ ਉਹ ਨਹੀਂ ਕੀਤੀ ਜਾਏਗੀ ਸਾਨੂੰ ਚਲਾਣਾ ਨਹੀਂ ਸਕਤੀ ਵੀ ਕਰਦੇ ਜੀ ਥੈਂਕ ਯੂ ਬਿਊਰੋ ਰਿਪੋਰਟ ਲੁਧਿਆਣਾ ਲਾ